ਬਈ ਕੈਨੇਡਾ PR ਨਾਲ ਜੁੜੀ ਹੋਈ ਸੁਪਰ ਡੁਪਰ ਬ੍ਰੇਕਿੰਗ ਆ ਰਹੀ ਹੈ। ਕੱਲ੍ਹ ਹੀ ਹਾਲੇ ਕੈਨੇਡਾ ਦੀ Immigration ਮਿਨਿਸਟਰ ਲੀਨਾ ਡਿਆਬ ਦੇ ਵੱਲੋਂ ਕੈਟਾਗਰੀਜ਼ ਦੇ ਵਿੱਚ ਨਵੇਂ ਐਡੀਸ਼ਨ ਕੀਤੇ ਗਏ ਤੇ ਅੱਜ ਹੀ, ਯਾਨੀ ਕਿ 19 ਫਰਵਰੀ 2026 ਨੂੰ ਡਰਾਅ ਆਇਆ ਹੈ। ਇਹ ਡਰਾਅ ਆਪਣੇ ਆਪ ਦੇ ਵਿੱਚ ਬਹੁਤ ਹੀ ਜ਼ਿਆਦਾ ਖਾਸ ਹੈ ਕਿਉਂਕਿ CRS score ਬਹੁਤ ਜ਼ਿਆਦਾ ਲੋਵੈਸਟ ਹੈ। 169 ਦੇ ਉੱਤੇ ਇਨਵਾਈਟ ਭੇਜੇ ਗਏ ਨੇ, ਯਾਨੀ ਕਿ ਜਿਹਦਾ CRS score ਸਿਰਫ 169 ਸੀਗਾ, ਉਹਨੂੰ ਵੀ PR ਵਾਲੀ ਖੁਸ਼ਖਬਰੀ ਮਿਲ ਗਈ। ਕੀ ਖਾਸ ਹੈ, ਅੱਜ ਦੀ ਵੀਡੀਓ ਦੇ ਵਿੱਚ ਜ਼ਿਕਰ ਕਰਾਂਗੇ। ਚੈਨਲ ਨੂੰ ਸਬਸਕ੍ਰਾਈਬ ਕਰਕੇ ਵੱਧ ਤੋਂ ਵੱਧ ਸ਼ੇਅਰ ਕਰੋ। ਤੁਹਾਡਾ ਆਪਣਾ ਚੈਨਲ ਹੈ ਜਿੱਥੇ ਅਸੀਂ ਤੁਹਾਡੀ ਗੱਲ ਕਰਦੇ ਹਾਂ, ਕੋਈ ਪ੍ਰੋਮੋਸ਼ਨਲ ਕੰਟੈਂਟ ਨਹੀਂ ਬਣਾਉਂਦੇ। ਕੇਪਸ ਨੋਟ ਐਸਓਪੀ ਹੈਲਪ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome ਹੈ। ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਵੀਡੀਓ ਸ਼ੁਰੂ ਕਰ ਲੈਂਦੇ ਆ। ਫਰਵਰੀ 19 2026 ਨੂੰ ਡਰਾਅ ਆਉਂਦਾ ਹੈ। ਇਨਵਾਈਟ ਭੇਜੇ ਜਾਂਦੇ ਨੇ 391, ਯਾਨੀ ਕਿ 391 ਡਾਕਟਰਸ ਨੂੰ ਇਹ ਇਨਵੀਟੇਸ਼ਨ ਭੇਜੇ ਗਏ ਨੇ ਤੇ 169, ਸਿਰਫ 169 CRS score. ਤੁਸੀਂ ਇਹ ਸਮਝ ਲਓ ਕਿ ਡਾਕਟਰ ਜਿਹੜਾ ਸੀਗਾ, ਉਹਦਾ ਕਿੰਨਾ ਕੁ ਮਿਨੀਮਮ ਕੁਆਲੀਫਿਕੇਸ਼ਨ ਹੋਵੇ, ਕਿੰਨੀ ਕੁ ਮਿਨੀਮਮ ਜਿਹੜੀ ਉਹ ਲੈਂਗੁਏਜ ਰਿਕੁਆਇਰਮੈਂਟ ਹੋਵੇ। 169 ਜਿਹੜਾ CRS score ਹੈ, ਇੱਕ ਘੱਟੋ ਘੱਟ ਕਹਿ ਸਕਦੇ ਹੈਗੇ ਹੋ। ਮੈਨੂੰ ਤਾਂ ਇੰਜ ਲੱਗਦਾ ਕਿ ਪੂਲ ਦੇ ਵਿੱਚ ਜਿੰਨੇ ਡਾਕਟਰ ਪਏ ਸੀਗੇ, ਇਹਨਾਂ ਨੇ ਲੱਭ ਲੱਭ ਕੇ ਸਾਰਿਆਂ ਨੂੰ ਇਨਵਾਈਟ ਕੀਤਾ ਹੈਗਾ। ਐਕਸਪ੍ਰੈਸ ਐਂਟਰੀ ਦੇ ਟਾਈ ਬ੍ਰੇਕਿੰਗ ਰੂਲ ਤੇ ਵੀ ਚੱਲ ਜਾਓ ਤੇ ਜਨਵਰੀ 3 2026 ਨੂੰ ਜਿੰਨੇ ਫਾਈਲ ਲਗਾਈ ਸੀ, 3:25 ਮਿੰਟ 14 ਸੈਕਿੰਡ UTC time ਦੇ ਹਿਸਾਬ ਦੇ ਨਾਲ, ਜੇਕਰ ਉਹਦਾ CRS score 169 ਸੀਗਾ ਤੇ ਉਹ ਆਉਂਦਾ ਸੀਗਾ under category physician with Canadian work experience, ਤਾਂ ਉਹਨੂੰ ਇਨਵੀਟੇਸ਼ਨ ਭੇਜੇ ਗਏ ਹੋਣਗੇ। ਲਾ ਲਓ ਹਿਸਾਬ ਤੁਸੀਂ, ਕਿੰਨਾ ਮਾਈਂਡ ਬਲੋਇੰਗ ਡਰਾਅ ਹੈ। ਬਹੁਤ ਜ਼ਬਰਦਸਤ ਡਰਾਅ ਹੈ ਤੇ ਇਹ ਡਰਾਅ ਇੱਕ ਉਮੀਦ ਜਗਾਉਂਦਾ ਹੈ ਉਹਨਾਂ ਡਾਕਟਰਸ ਨੂੰ ਜਿਹੜੇ ਇਸ ਕਰਕੇ ਹਤਾਸ਼ ਪਰੇਸ਼ਾਨ ਸੀਗੇ ਕਿ ਭਈ ਉਹਨਾਂ ਦਾ ਨੰਬਰ ਆਖਿਰ ਕਿਉਂ ਨਹੀਂ ਆ ਰਿਹਾ। ਜਿਹੜੀਆਂ 10 ਕੈਟਾਗਰੀਜ਼ ਹੋ ਗਈਆਂ ਨੇ, ਉਹਦੇ ਵਿੱਚੋਂ ਇਹ ਕੈਟਾਗਰੀ ਜਿਹੜੀ ਹੈ, ਉਹ ਪਿਛਲੇ ਸਾਲ ਐਡ ਕੀਤੇ ਜਾਣ ਦੀ ਅਨਾਉਂਸਮੈਂਟ ਹੋਈ ਸੀ। ਇਸ ਸਾਲ ਇਹ ਕੈਟਾਗਰੀ ਦਾ ਹਿੱਸਾ ਸੀਗੀ ਤੇ ਜਦੋਂ ਕੱਲ੍ਹ ਹੀ ਲੀਨਾ ਡਿਆਬ ਦੇ ਵੱਲੋਂ ਅਨਾਉਂਸਮੈਂਟ ਕੀਤੀ ਗਈ ਤੇ ਇਸ ਕੈਟਾਗਰੀ ਦਾ ਖਾਸਾ ਜ਼ਿਕਰ ਉਹਦੇ ਵਿੱਚ ਵੀ ਹੋਇਆ ਸੀਗਾ ਤੇ ਇਹ ਇਨਵੀਟੇਸ਼ਨ ਭੇਜੇ ਗਏ। ਚਲੋ ਜੀ, ਹੁਣ ਕਿਹੜੇ-ਕਿਹੜੇ ਨੌਕ ਕੋਡ ਦੇ ਅੰਡਰ ਇਨਵੀਟੇਸ਼ਨ ਭੇਜੇ ਗਏ ਆ, ਉਹ ਵੀ ਸੁਣ ਲਓ। 31100, ਯਾਨੀ 31100, specialist in clinical and laboratory medicine। ਉਦੋਂ ਬਾਅਦ 31101, ਸਪੈਸ਼ਲਿਸਟ ਇਨ ਸਰਜਰੀ, ਜਿਹੜੇ ਸਪੈਸ਼ਲਿਸਟ ਨੇ ਸਰਜਰੀ ਦੇ ਵਿੱਚ ਉਹਨਾਂ ਨੂੰ। 31102, general practitioner and family physician, ਯਾਨੀ ਕਿ ਜੇਕਰ ਤੁਸੀਂ ਫੈਮਿਲੀ ਫਿਜ਼ੀਸ਼ੀਅਨ ਹੋ, ਜੇਕਰ ਤੁਸੀਂ ਜਨਰਲ ਪ੍ਰੈਕਟੀਸ਼ਨਰ ਹੋ, ਜੇਕਰ ਤੁਸੀਂ ਸਪੈਸ਼ਲਿਸਟ ਹੋ ਸਰਜਰੀ ਦੇ ਵਿੱਚ, ਸਪੈਸ਼ਲਿਸਟ ਹੋ ਕਲੀਨਿਕਲ ਐਂਡ ਲੈਬੋਰਟਰੀ ਮੈਡੀਸਿਨ ਦੇ ਵਿੱਚ, ਤਾਂ ਤੁਹਾਨੂੰ ਇਹ ਇਨਵੀਟੇਸ਼ਨ ਆਇਆ ਹੋਵੇਗਾ। ਬਹੁਤ ਖਾਸ ਡਰਾਅ ਆ ਬਈ। ਤੇ ਜੇਕਰ ਇਹ ਡਰਾਅ ਦੀ ਗਿਣਤੀ ਕਰੀਏ ਤਾਂ ਇਸ ਫਰਵਰੀ ਮਹੀਨੇ ਦਾ ਇਹ ਪੰਜਵਾਂ ਡਰਾਅ ਹੈ। ਇਸ ਤੋਂ ਪਹਿਲਾਂ ਚਾਰ ਡਰਾਅ ਆ ਚੁੱਕੇ ਹੈ, ਕੈਨੇਡੀਅਨ ਐਕਸਪੀਰੀਅੰਸ ਕਲਾਸ ਦੇ ਅੰਦਰ, ਪ੍ਰੋਵਿੰਸ਼ੀਅਲ ਨੋਮਨੀ ਪ੍ਰੋਗਰਾਮ ਦੇ ਅੰਦਰ, ਫ੍ਰੈਂਚ ਦੇ ਅੰਦਰ, ਤੇ ਪਹਿਲਾ ਡਰਾਅ ਜਿਹੜਾ ਸੀਗਾ 3 ਫਰਵਰੀ ਨੂੰ, ਉਹ ਵੀ ਪ੍ਰੋਵਿੰਸ਼ੀਅਲ ਨੋਮਨੀ ਪ੍ਰੋਗਰਾਮ ਦਾ ਹੀ ਡਰਾਅ ਸੀਗਾ। ਹੁਣ ਤੱਕ ਜਿਹੜੇ ਡਰਾਅ ਆਏ ਨੇ, ਉਹਦੇ ਵਿੱਚ ਮਿਨੀਮਮ CRS score ਜਿਹੜਾ ਇਹ 169 ਹੈ। 2025 ਚ ਵੀ ਮਿਨੀਮਮ ਸਕੋਰ ਇੰਨਾ ਨਹੀਂ ਗਿਆ ਸੀਗਾ, 2024 ਦੇ ਵਿੱਚ ਵੀ ਮਿਨੀਮਮ ਸਕੋਰ ਇੰਨਾ ਨਹੀਂ ਗਿਆ ਸੀਗਾ। ਜੇਕਰ ਕੋਵਿਡ ਨੂੰ ਛੱਡ ਦਈਏ ਤੇ ਇੰਨਾ ਘੱਟ ਸਕੋਰ ਜਿਹੜਾ ਹੈ ਉਹ ਕਦੇ ਨਹੀਂ ਦੇਖਣ ਨੂੰ ਮਿਲਿਆ, ਖਾਸ ਕਰਕੇ ਐਕਸਪ੍ਰੈਸ ਐਂਟਰੀ ਦੇ ਅੰਡਰ। ਕੋਵਿਡ ਤੋਂ ਬਾਅਦ ਇਹ ਸੁਪਰ ਡੁਪਰ ਕਹਿ ਸਕਦੇ, ਇੱਕ ਬਹੁਤ ਐਕਸਕਲੂਸਿਵ ਡਰਾਅ ਮੰਨਿਆ ਜਾ ਸਕਦਾ ਹੈਗਾ। ਅੱਛਾ, ਇੱਥੋਂ ਕੀ ਹੈ, ਜਿਨ੍ਹਾਂ ਨੂੰ ਖਾਸ ਕਰਕੇ ਕੈਟਾਗਰੀ ਨਹੀਂ ਸਮਝ ਆਉਂਦੀ, ਇੱਥੋਂ ਸਮਝੋ ਕੈਟਾਗਰੀ ਕੀ ਚੀਜ਼ ਹੈ। ਇਹੀ ਜਿਹੜੇ 169 ਵਾਲੇ ਸੀਗੇ, ਇਹਨਾਂ ਨੂੰ CRS score ਕਰਨਾ ਪੈਣਾ ਸੀਗਾ 508 ਜਾਂ 509, ਤਾਂ ਜਾ ਕੇ ਇਹਨਾਂ ਦਾ ਨੰਬਰ ਆਉਣਾ ਸੀ, ਪਰ ਇਹਨਾਂ ਨੂੰ ਕੈਟਾਗਰੀ ਚ ਐਡ ਕਰ ਦਿੱਤਾ ਗਿਆ ਤੇ 169 ਦੇ ਉੱਤੇ ਇਹਨਾਂ ਦਾ ਸਕੋਰ ਜਿਹੜਾ ਹੈ ਉਹ ਮੀਟ ਕਰ ਗਿਆ ਤੇ ਇਹਨਾਂ ਨੂੰ ਇਨਵੀਟੇਸ਼ਨ ਭੇਜੇ ਗਏ। ਇਹਦਾ ਬੜਾ ਕਲੀਅਰ ਜਿਹਾ ਮਤਲਬ ਇਹ ਹੈ, ਆਉਣ ਵਾਲਾ ਸਮਾਂ ਉਹਨਾਂ ਦਾ ਹੈ ਜਿਹੜੇ ਵੀ ਇਨ ਕੈਟਾਗਰੀ ਹੋਣਗੇ, ਜਿਹੜੇ ਵੀ ਉਹਨਾਂ ਦੇ ਸ਼ਾਰਟ ਆਕੂਪੇਸ਼ਨਸ ਦੇ ਵਿੱਚ ਹੋਣਗੇ, ਇਨ ਡਿਮਾਂਡ ਦੇ ਵਿੱਚ ਹੋਣਗੇ, ਉਹਨਾਂ ਦਾ ਨੰਬਰ ਜ਼ਿਆਦਾ ਸੌਖਾ ਲੱਗਣਾ ਜੇ। ਸੋ ਧਿਆਨ ਰੱਖੋ, ਉਹੀ ਕੰਮ ਕਰੋ ਕੈਨੇਡਾ ਦੇ ਵਿੱਚ ਜਿਹਦੀ ਕੈਨੇਡਾ ਨੂੰ ਲੋੜ ਹੈ, ਉਹ ਕੰਮ ਬਿਲਕੁਲ ਨਾ ਕਰੋ ਜਿਹਦੀ ਕੈਨੇਡਾ ਨੂੰ ਲੋੜ ਨਹੀਂ ਹੈਗੀ, ਜੇਕਰ ਤੁਸੀਂ ਕੈਨੇਡਾ 'ਚ PR ਚਾਹੁੰਦੇ ਹੋ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੱਧ ਤੋਂ ਵੱਧ ਸ਼ੇਅਰ ਕਰੋ। ਤੁਹਾਡਾ ਚੈਨਲ ਤੁਹਾਨੂੰ ਡੈਡੀਕੇਟਿਡ ਚੈਨਲ ਹੈ। ਮੈਂ ਅੱਜ ਆਊਟਡੋਰ ਸੀ, ਤਾਂ ਵੀ ਮੈਨੂੰ ਲੱਗਾ ਵੀਡੀਓ ਬਣਾਉਣੀ ਚਾਹੀਦੀ ਹੈ, ਕਿਉਂਕਿ ਐਡਾ ਵਧੀਆ ਡਰਾਅ ਆਪਾਂ ਕਿੱਦਾਂ ਮਿਸ ਕਰ ਸਕਦੇ ਹਾਂ? ਸੋ ਚੈਨਲ ਨੂੰ ਸਬਸਕ੍ਰਾਈਬ ਕਰਕੇ ਜਿੰਨਾ ਹੋ ਸਕੇ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।